ਭਾਈ ਨੂੰ ਕਹਿੰਦੇ ਆ ਪਿੰਡਾਂ ਦੀ ਦੀਵਾਲੀ, ਖੁਸ਼ ਹੋਏ ਪਏ ਆ ਬੰਦੇ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਤੁਹਾਡਾ ਸਾਰਿਆਂ ਤੇ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਸ਼ਾਮ ਦਾ ਵੇਲਾ ਹੋ ਗਿਆ, ਦੀਵਾਲੀ ਦਾ ਦਿਨ ਅੱਜ ਬਾਈ। ਤੇ ਪਹਿਲਾਂ ਵੀ ਬਲੌਗ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਵਧਾਈ ਦੇ ਚੁੱਕਿਆ, ਦੁਬਾਰਾ ਤਾਂ ਫੇਰ ਸਾਰਿਆਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਭਾਈ ਵਧਾਈਆਂ। ਤੇ ਬਾਕੀ ਬਾਈ ਦੀਵੇ ਜਾਣਾ ਰੱਖਣ ਹੁਣ ਆਪਣੇ ਖੇਤਾਂ ਦੇ ਵਿੱਚ, ਫੁੱਲ ਬਟਾ ਫੁੱਲ ਤਿਆਰੀ ਹੈ ਸਾਰੀ ਬਾਈ। ਵੀ ਬੱਚਿਆਂ ਨੇ ਵੀ ਨਾਲ ਜਾਣਾ, ਹਰੇਕ ਸਾਲ ਜਾਂਦੀ ਹੈ, ਤੁਹਾਨੂੰ ਦੇਖਿਆ ਤੁਸੀਂ ਵੀ ਅੱਗੇ ਬਲੌਗ ਦੇਖਦੇ ਆ ਵੀ ਬੱਚੇ ਵੀ ਤਿਆਰ ਹੈ। ਤੇ ਬਾਕੀ ਸਾਰਾ ਕੰਮ ਚੱਲੀ ਜਾਂਦਾ। ਚਲੋ ਹੁਣ ਤਾਂ ਦਿਨ ਛਿਪਣ ਲੱਗ ਗਿਆ ਬਾਈ, ਸਭ ਪਾਸੇ ਮੱਥਾ ਟੇਕਣਾ, ਫਿਰ ਘਰ ਪਰ ਵੀ ਦੀਵੇ ਲੱਗਣੇ, ਗੁਰੂ ਘਰ 'ਚ ਵੀ ਮੱਥਾ ਟੇਕਣਾ, ਤੁਹਾਨੂੰ ਪਤਾ। ਚਲੋ ਬਾਕੀ ਸਭ ਤੋਂ ਪਹਿਲਾਂ ਜਸ਼ਨ ਨੂੰ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਚੱਲੀਏ ਫਿਰ।
ਹਾਂਜੀ, ਚਲੋ।
ਇੱਧਰ ਬੰਦੇ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਚੱਲੀਏ।
ਹਾਂਜੀ।
ਦੇਖੋ ਬਾਈ, ਇਹ ਬੰਦੇ ਨੇ ਆ ਕੇ ਕਿਆ ਖਰਾਬੀ ਕਰੀ, ਇੱਕ ਮਿੰਟ ਖਾਤਰ ਥਾਲ ਫੜਿਆ, ਜਦ ਇਹਨੇ ਤੇਲ ਡੋਲਤਾ ਇਹ ਬੰਦੇ ਨੇ।
ਹਾਂਜੀ।
ਕਰਿਆ ਨਾ ਕਾਰਾ ਜਸ਼ਨ?
ਹਾਂਜੀ।
ਹਨਾ, ਚੱਲੀਏ ਫਿਰ ਖੇਤਾਂ ਨੂੰ। ਲੋ ਭਾਈ, ਇਹਨਾਂ ਨੂੰ ਖੇਤਾਂ ਨੂੰ ਲੈ ਕੇ ਜਾਂਦਾ ਹੁੰਦਾ, ਜਿਹਦਾ ਜਿਹਦਾ ਹੱਕ ਆ ਤੁਹਾਨੂੰ ਪਤਾ ਵੀ।
ਹਾਂਜੀ, ਚਲੋ।
ਚਲੋ ਨਿਆਣੇ ਦਾ ਤਾਂ ਆਪਣੇ ਨਾਲ ਤੁਹਾਨੂੰ ਪਤਾ ਬਣਦੀ ਹੋ ਰਹਿੰਦੀ ਆਪਣੇ ਨਾਲ। ਫੇਰ ਆ ਕੇ ਕਿਆ ਕਰਨਾ ਬਈ?
ਬੰਬ ਲਾਉਣੇ। ਬੰਬ ਚਲਾਉਣੇ।
ਚੱਲ ਇੱਕੋ ਗੱਲ ਹੈ, ਇਹਨੂੰ ਕੱਦਾ ਕਹਿੰਦਾ, ਕਹਿੰਦਾ ਪਾਪਾ ਜੀ ਮੱਥਾ ਟੇਕ ਆਈਏ। ਇਹਦੇ ਬਾਅਦ ਆ ਕੇ ਆਪਾਂ ਨੇ ਗੁਰਦੁਆਰੇ ਮੱਥਾ ਟੇਕਣਾ, ਘਰ ਮੱਥਾ ਟੇਕਣਾ, ਫਿਰ ਰੋਟੀ ਖਾਣੀ, ਫਿਰ ਬੰਬ ਚਲਾਉਣੇ, ਕਿ ਕੁਛ ਵੀ ਨਹੀਂ ਕਰਨਾ?
ਬੰਬ ਚਲਾਉਣੇ।
ਬੰਬ ਚਲਾਉਣੇ। ਚਲੋ ਬਾਈ ਚੱਲਦੇ ਅਸੀਂ ਖੇਤ ਨੂੰ ਆਪਣਾ, ਠੀਕ ਨੇ? ਚੱਕ ਲੈ ਵੀ ਜਿਸ ਨਹੀਂ, ਆਰਾਮ ਨਾਲ ਵਾਹਿਗੁਰੂ ਦਾ ਨਾਮ ਲੈ ਕੇ। ਆ ਲਓ ਬਾਈ, ਠੀਕ ਨੇ ਐ ਨਾ। ਚਲੋ ਲੋ ਭਾਈ, ਜਾਂਦੇ ਜਾਂਦੇ ਉੱਧਰ ਸਾਡੇ ਬੰਦੇ ਦੀ ਵਰਕ।
ਸਤਿ ਸ਼੍ਰੀ ਅਕਾਲ, ਹੈਪੀ ਦੀਵਾਲੀ।
ਹੈਪੀ ਦੀਵਾਲੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਠੀਕ ਹੈ, ਰੱਖਿਆ ਇਹ ਹੈ।
ਆਪਾਂ ਨਿਬੇੜੇ ਕੰਮ ਫਿਰ।
ਦੋ ਜਗ੍ਹਾ ਜਾਣਾ ਨਾ, ਤਾਂ ਜਾਣਾ ਅਸੀਂ ਵੀ ਦੋ ਜਗ੍ਹਾ ਏ।
ਹਾਂਜੀ।
ਹਾਲੇ ਸਾਡੇ ਪਏ ਆ ਟਰੈਕ ਰੋਟਾਵੇਟਰ, ਹਲਾ ਆਲੇ ਦੁਆਲੇ ਪਏ ਆ।
ਅੱਛਾ ਜੀ।
ਅਸੀਂ ਕਿਹਾ ਪਹਿਲਾਂ ਖੇਤ
ਹੁਣ ਉਧਰ ਉਹ ਝੱਲੀਏ ਜਾਣਾ, ਫਿਰ ਭੈਣੀ ਜਾਣਾ।
ਕਿਆ ਚੱਲੀਏ ਵੀ ਨਵੇੜਿਆ ਹੈ।
ਹੂੰ। ਹੈਪੀ ਦੀਵਾਲੀ ਬਾਈ।
ਲੈ ਇਹਨੇ ਬੰਬ ਚਲਾਉਣਾ ਹੁਣ ਜਾ ਕੇ, ਇਹਨੂੰ ਬਸ ਇੱਕੋ ਦਿਖਦਾ ਵੀ ਮੈਨੂੰ ਬੰਬ ਕਦ ਚਲਾਉਣ ਦਾ ਮੌਕਾ ਮਿਲ ਜਾਵੇ।
ਕਹਿੰਦਾ ਘੰਟਾ ਲੱਗ ਜਾਣਾ।
ਹਾਂ, ਘੰਟਾ ਲੱਗ ਜਾਣਾ। ਚੱਲ ਠੀਕ ਆ।
ਟਾਈਮ ਦਾ ਪਤਾ ਹੀ ਨਹੀਂ ਲੱਗਣਾ ਹਾਲੇ ਤਾਂ।
ਹੂੰ, ਚਲੋ ਬਾਈ, ਚੱਲੀ ਜਾਂਦਾ ਕੰਮ, ਓਕੇ, ਠੀਕ ਨੀ?
ਓਕੇ ਜੀ।
ਹਲੋ ਬਾਈ, ਆਪਣੇ ਖੇਤ 'ਚ ਸ਼ਾਮ ਦਾ ਵਕਤ ਬਾਅਦ ਦਿਨ ਛਿਪਣ ਲੱਗ ਗਿਆ ਬਾਈ, ਠੀਕ ਨੀ? ਵੇਖਣਾ ਬਾਈ ਆਪਣੇ ਖੇਤ 'ਚ ਆਪਣਾ ਲਸਣ ਲੱਗਿਆ ਵਾ ਕੱਲ੍ਹ ਦਾ, ਜਿਹੜਾ ਕਿਆਰੀ ਕਿਊਰੀ ਬੀਜੀ ਹੈ, ਠੀਕ ਨੀ ਜਸ਼ਨ?
ਹਾਂਜੀ।
ਚਲੋ ਚਲੋ ਤੁਰੋ, ਹਿੰਮਤ ਨਾਲ ਤੁਰੋ ਪੁੱਤ, ਦਿਨ ਤਾਂ ਛਿਪ ਗਿਆ, ਕੰਮ ਬਹੁਤ ਆਪਣੇ ਹੁਣ।
ਘਰ ਵੀ ਸਾਰੇ ਦੀਵੇ ਲੱਗਣੇ ਆ। ਲਓ ਭਾਈ, ਮਹਿਕ ਰਾਜੂ ਬਾਈ ਵੀ ਪਹਿਲਾਂ ਮੱਥਾ ਟੇਕ ਗਿਆ ਮੈਨੂੰ ਲੱਗਦੀ। ਅਸੀਂ ਕਹਿੰਦੇ ਵੀ ਅਸੀਂ ਹੋ ਗਏ ਤੇ ਆ, ਪਰ ਸਾਥੇ ਵੀ ਅਗੇਤੇ ਬੰਦੇ ਹੈਗੇ। ਲੋ ਤੇ ਵਾਹਿਗੁਰੂ।
ਵਾਹਿਗੁਰੂ।
ਥੱਕੇ ਨਹੀਂ? ਚਲੋ ਬਾਈ ਆ ਜਾ। ਲੈ ਭਾਈ, ਮਹਿਕ ਪਹਿਲਾਂ ਰੱਖ ਗਿਆ ਜਸ਼ਨ, ਦੇਖ ਲੈ।
ਹਾਂਜੀ।
ਠੀਕ ਨੀ? ਉਹ ਦੇਖ। ਲੋ ਭਾਈ, ਸਭ ਤੋਂ ਪਹਿਲਾਂ ਸਾਡਾ ਕੋਠੇ ਦਾ ਦੀਵਾ, ਠੀਕ ਨੀ? ਆ ਮਹਿਕ ਰੱਖ ਗਿਆ ਬਈ। ਲੋ ਬਾਈ, ਇੰਨਾ ਫਰਕ ਹੈ, ਦੇਖ ਲਓ। ਪਿਛਲੇ ਸਾਲ ਅਸੀਂ, ਤੁਸੀਂ ਬਲੌਗ ਦੇਖਦੇ ਹੀ ਰਹਿੰਦੇ ਆ ਵੀ ਕਣਕ ਬੀਜੀ ਦੇ ਵਿੱਚ ਅਸੀਂ ਦੀਵਾ ਰੱਖਣ ਆਏ ਤੇ ਵੀ ਤਿਉਹਾਰ ਥੋੜ੍ਹਾ ਜਿਹਾ ਅੱਗੇ ਦਿਨ ਪਿੱਛੇ ਹੋ ਜਾਂਦੇ, ਇਸ ਵਾਰੀ ਅਗੇਤੇ ਆ ਤਿਉਹਾਰ ਥੋੜ੍ਹੇ ਜਿਹੇ। ਦੇਖ ਲਓ ਵੀ ਆ ਪਰਾਲੀ ਉਹ ਚੱਕੀ ਆ ਹਲੇ ਵੀ ਅੱਜ ਚੱਕ ਹੋਈ ਹੈ ਪਰਾਲੀ, ਠੀਕ ਨਹੀਂ ਆ ਖੇਤਾਂ ਦੀ। ਵੀ ਅੱਗੇ ਅਸੀਂ ਕਣਕ ਦੇ ਵਿੱਚ ਆਉਂਦੇ ਆ ਟੇਕਣ ਮੱਥਾ ਜਦੋਂ ਵੀ ਆਉਂਦੇ ਖੂਹ ਪਰ ਬਾਈ ਏਕਣਾ। ਤੇ ਬਾਕੀ ਬਾਈ ਸੁਬਾਹ ਪਰਮ ਆਪਣੀ ਉਹ ਸ਼ਰਟ ਚੱਕ ਪੁੱਤ, ਉਹਦੇ ਕੱਲ ਦੀ ਪਈ ਤੇਰੀ।
ਹਾਂਜੀ।
ਜਸ਼ਨ ਤੂੰ ਚੱਕ ਲੈ ਕੱਲ ਦੀ ਆਹ ਥਾਲੀ ਚੱਕ ਲੈ ਪੁੱਤ, ਇੱਕ ਦੀਵਾ ਹੈ ਉਧਰ ਮੱਥਾ ਟੇਕਣਾ ਦੂਏ ਖੇਤ 'ਚ। ਤੇ ਬਾਈ ਸੁਬਾਹ ਵੀ ਅਸੀਂ ਤਾਂ ਲਏ ਉਰੇ ਚੱਕ ਲੈ ਖੂਹ ਦੇ ਆਲੇ ਦੁਆਲੇ ਬਾਈ ਸਾਰੀ ਸਵੇਰੇ ਰੜਕਾ ਲੈ ਕੇ ਮਾੜਾ ਮੋਟਾ ਜਿਹੜਾ ਸਫਾਈ ਕਰਕੇ ਗਏ, ਕਿਉਂਕਿ ਆਲੇ ਦੁਆਲੇ ਪਰਾਲੀ ਪਈ ਤੀ, ਅੱਜ ਇਕੱਠੀ ਕਰ ਲੈ ਗਏ।
ਹਾਂਜੀ।
ਸਾਨੂੰ ਐਂ ਤਾਂ ਵੀ ਕਿਤੇ ਅੱਗ ਨਾ ਲੱਗੇ, ਕਿਉਂਕਿ ਤੁਹਾਨੂੰ ਪਤਾ ਵੀ ਸਾਡੇ ਚਾਰ ਘਰ ਆ, ਮਾਸੜ, ਜਸਵੀਰ ਬਾਈ, ਨੇਤਰ ਬਾਈ, ਚਾਰੇ ਘਰਾਂ ਨੇ ਬਾਈ ਮੱਥਾ ਟੇਕਣ ਆਉਣਾ ਉਰੇ। ਸੋ ਜਿੱਕਣਾ ਜਿਹਦੇ ਜਿਹਦੇ ਖੇਤਾਂ 'ਚ ਖੂਹ ਆ ਉੱਕਣਾ ਮੱਥਾ ਟੇਕਦੇ।
ਰਾਜਾ ਤਾਊ ਜੀ ਤਾਂ ਆਏ ਗਏ।
ਲੈ ਲੈ ਬਾਈ ਦੇਖ ਲਓ ਆ ਗਏ
ਹਾਂਜੀ।
ਤਿੰਨ ਜਾਣੇ ਟੱਕਰ ਲੈ, ਦੇਖ ਲੈ ਹੈ ਹਨਾ।
ਹਾਂਜੀ। ਹਾਂਜੀ।
ਦੇਖ ਲਓ ਬਾਈ ਇੱਕਣਾ ਬਾਈ ਮੈਂ ਦੇਖੋ ਵੀ ਗੱਲੇ ਕਰਦਾ ਤਾ ਵੀ ਸਾਫ ਸਫਾਈ ਸਵੇਰੇ ਕਰਿਆ ਵੀ ਸਾਰੇ ਮੱਥਾ ਟੇਕ ਜਾਂਦੇ ਆ। ਦੇਖੋ ਰਾਜੂ ਬਾਈ ਆ ਗਿਆ। ਚਲੋ ਬਾਕੀ ਬਾਈ ਗਿਆ ਸੂਰਜ, ਜਸ਼ਨ ਦਿਨ ਛਿਪ ਗਿਆ।
ਹਾਂਜੀ, ਬਸ ਛਿਪ ਗਏ ਅੱਧੇ ਘੰਟੇ ਤੱਕ।
ਅੱਧੇ ਘੰਟੇ ਤੱਕ ਨਾ। ਹਾਂਜੀ, ਹੈਪੀ ਦੀਵਾਲੀ। ਹੂੰ।
ਤਾਂ ਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਫਿਰ ਹੈਪੀ ਬਰਥਡੇ। ਹੂੰ
ਲੱਗ ਗਿਆ।
ਲੰਘ ਗਿਆ। ਚਲੋ ਬਾਈ ਚਲੋ, ਚੱਲਦੇ ਆ ਘਰ ਨੂੰ ਵੀ, ਨਾਲ ਦੀ ਨਾਲ ਕੰਮ ਚੱਲੀ ਜਾਂਦੇ ਆ। ਭਲਵਾਨ ਦੇਖੋ ਕੱਲ ਦੀ ਸ਼ਰਟ ਹੋਰੀ ਭੁੱਲ ਕੇ ਗਿਆ ਪਤਾ, ਸਵੇਰੇ ਅਸੀਂ ਚੱਕਣੀ ਵੀ ਚਾਹੀ, ਮੈਂ ਵੀ ਭੁੱਲ ਗਿਆ। ਠੀਕ ਨੀ। ਲੋ ਬਾਈ ਜਸਵੀਰ ਬਾਈ ਵਾਲਾ ਖੇਤ ਵੀ ਬਸ ਹੁਣ ਜਿੱਦਣ ਕਣਕ ਬੀਜਣੀ ਇਕੱਠੀ ਆ। ਉਹ ਦੇਖੋ ਬਾਈ, ਬਾਈ ਸਿੱਧਾ ਖੂਹ ਨੂੰ ਗਿਆ ਮੱਥਾ ਟੇਕਣ। ਹੁਣ ਸਾਰੇ ਆਪਣਾ ਆਪਣਾ ਮੱਥਾ ਟੇਕ ਕੇ ਜਾਈ ਜਾਂਦੇ। ਦੇਖੋ ਇੱਥੇ
ਲਿਆ ਫੜਾ ਦੇ, ਤੇਰੇ ਕੋਲ ਨਹੀਂ ਰਹਿਣੀ ਹੈਗੀ, ਫੜਾ ਦੇ ਫੜਾ ਦੇ।
ਅੱਜ ਦੇ ਦਿਨ ਬਾਈ ਸਾਰੇ ਆਪਣਾ ਆਪਣਾ ਹੱਕ ਚੁਕਾਉਂਦੇ। ਸਾਹਮਣੇ ਮੋਟਰਾਂ ਸਿੰਬਰੀਆਂ ਪਈਆਂ ਆਪਣੀਆਂ, ਸਾਫ਼ ਕਰੀਆਂ ਪਈਆਂ ਆਲੇ ਦੁਆਲੇ ਤੇ ਵੀ ਮੱਥੇ ਟੇਕ ਹੋਣੇ ਆ। ਚਲੋ ਵੀ ਚਲੋ। ਲੋ ਬਾਈ ਬੰਦਾ ਥੱਕ ਗਿਆ। ਆ ਲੈ ਬਾਈ ਰਾਜੂ ਬਾਈ ਤਾਂ ਕੰਮ ਨਿਬੇੜਦਾ ਜਾਂਦਾ, ਅਸੀਂ ਉਹ ਪਿੱਛੇ ਆ ਥੋੜੇ ਜਿਹੇ। ਜਸ਼ਨ ਆਪਾਂ ਆਇਆ ਕੰਮ ਨਿਬੇੜਦਾ ਜਾਂਦਾ ਸਾਰੇ।
ਕੋਈ ਨੀ।
ਆ ਜਾਓ ਆ ਜਾਓ ਪਰਮ ਆ ਜਾ, ਉੱਠਿਆ ਉੱਠਿਆ। ਦੇਖ ਲਓ ਬਾਈ ਥਾਲ ਚ ਚੱਕ ਕੇ ਖਿੱਲਾਂ ਖਾਧੀਆਂ। ਲੋ ਭਾਈ ਇੱਧਰ ਵੀ ਤਿਆਰੀ ਚੱਲ ਰਹੀ ਹੈ ਬਾਈ, ਘਰ ਖੇਤਾਂ ਤੇ ਨਿਬੜ ਗਿਆ ਗਿਆ ਕੰਮ। ਦੋਹੇ ਭਾਈ ਬੱਚੇ ਲੱਗ ਗਏ। ਹਾਂ ਵੀ ਇੱਧਰ ਮਿਲ ਬਈ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਚੱਲਦੀ ਤਿਆਰੀ।
ਸਾਰਿਆਂ ਨੂੰ ਸਾਰਿਆਂ ਨੂੰ ਵੀ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਹਾਂ
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਵੀਰ ਭਾਈ ਜਿਹੜੇ ਭੈਣਾਂ, ਸਾਰਿਆਂ ਨੂੰ ਬਹੁਤ ਬਹੁਤ ਵੀ ਤਿਉਹਾਰ ਕਹਿ ਨੇ ਖੁਸ਼ੀਆਂ ਖੇੜੇ ਲੈ ਕੇ ਆਵੇ। ਜਿਹੜਾ ਆਪਣਾ ਘਰ-ਬਾਰ ਛੱਡ ਕੇ ਵੀ ਰੁਜ਼ਗਾਰ ਦੇ ਖਾਤਰ ਵਿਦੇਸ਼ ਗਏ ਹੋਏ ਕਮਾਈਆਂ ਕਰਨ ਵਾਸਤੇ, ਸਾਰਿਆਂ ਨੂੰ ਵਧਾਈਆਂ ਜੀ।
ਸਾਰਿਆਂ ਨੂੰ ਵਧਾਈਆਂ ਹੈ। ਆਹ ਦੋ ਜਣੇ ਹੁਣ ਤੇਰੀ ਮਦਦ ਕਰ ਰਹੇ ਆ।
ਹਾਂਜੀ, ਮੈਂ ਕਿਹਾ ਤਿਆਰੀ ਕਰ ਲਈ ਹੈ ਜੀ ਘਰ, ਫਿਰ ਗੁਰਦੁਆਰਾ ਸਾਹਿਬ ਜਾ- ਜਾਏ ਤੇ ਆਏ ਤੇ ਫਿਰ ਘਰ ਵੀ ਮੱਥਾ ਟੇਕਣਾ।
ਹੂੰ ਅੱਛਾ ਲੋ ਬਾਈ
ਬਸ ਕੁੰਡਾ ਲੱਗਦਾ ਉਰੇ, ਤਿਆਰੀ ਕਰਕੇ ਰੱਖ ਜਾਂਦੇ ਆ।
ਹੂੰ ਲੋ ਭਾਈ
ਮੈਂ ਕੁੰਡਾ ਲੱਗਦਾ ਉਰੇ, ਤਿਆਰੀ ਕਰਕੇ ਰੱਖ ਜਾਂਦੇ।
ਫੋਟੋ ਵੀ ਲੱਗ ਗਈ ਸਾਡੀ।
ਹਾਂਜੀ।
ਵਾਹਿਗੁਰੂ ਸੱਚਾ ਪਾਤਸ਼ਾਹ ਨਸ਼ਾ ਕਰਨਾ ਜੀ। ਹਾਂ ਬਾਈ ਜਸ਼ਨ, ਜਸ਼ਨ ਨੇ ਯਾਰ ਪੰਮੋ ਨੇ ਬਹੁਤ ਵਟਾਇਆ ਬਾਈ, ਠੀਕ ਨੀ।
ਹਾਂਜੀ।
ਲੋ ਭਾਈ ਸਾਰੀ ਤਿਆਰੀ ਬਰ ਤਿਆਰੀ ਲੱਗੇ ਹੋਏ। ਤੇ ਬਾਅਦ ਬਸ ਆਪਾਂ ਨੇ ਬਾਅਦ ਗੁਰਦੁਆਰੇ ਮੱਥਾ ਟੇਕ ਕੇ ਘਰ ਦੇ ਦੀਵੇ ਰੱਖ ਕੇ ਫਿਰ ਕਿਆ ਕਰਨਾ?
ਬੰਬ।
ਇਹਨੂੰ ਤਾਂ ਇੱਕੋ ਕੰਮ ਹੈ ਜੀ ਤਾਂ ਹੈਂ।
ਹਾਂਜੀ, ਬੱਚਿਆਂ ਨੂੰ ਆਪਾਂ ਨੂੰ ਵੀ ਆਇਆ ਹੁੰਦਾ ਤਾਂ ਜੀ ਵੀ ਕਰ ਛੇਤੀ ਦੇ ਕੇ ਘਰ ਦੇ ਮੱਥਾ ਟੇਕ ਲਿਆ ਅਸੀਂ ਬਾਬਾ ਚਲ ਚਲਾਈਏ ਫਿਰ।
ਤੇ ਤੈਂ ਹੁਣ ਆਪਣੀ ਰੋਟੀ ਰਾਟੀ ਦੀ ਤਿਆਰੀ ਕਰਤੀ ਪਹਿਲਾਂ ਹੀ ਹੈ?
ਹਾਂਜੀ, ਸਬਜ਼ੀ ਬਣਾਤੀ ਹੈ ਜੀ ਮੈਂ, ਆਟਾ ਉਟਾ ਗੁੰਨ ਕੇ ਰੱਖ ਲਿਆ ਤਾਂ ਬਸ ਤਿਆਰੀ ਹੋ ਜਦੇ ਬੰਬ ਬੁੰਬ ਚਲਾ ਕੇ ਬਸ ਜਦੇ ਜਿੰਨੀਆਂ ਜਿੰਨੀਆਂ ਖਾਣੀਆਂ ਗਰਮ ਗਰਮ ਫੁਲਕੇ ਲਾ ਦੇਣੇ।
ਹੂੰ ਰੋਟੀ ਇਹਨਾਂ ਨੇ ਕਿੱਥੇ ਖਾਣੀ ਆ? ਲੋ ਭਾਈ ਸਾਰੀ ਬਾਈ ਤਿਆਰੀ ਹੈ ਨਾ ਪੂਰੀ ਬਟਾ ਪੂਰੀ ਯਾਰ ਹੈ। ਪੰਮੂ ਮਠਿਆਈ ਨੂੰ ਦੇਖ ਕੇ ਮੂੰਹ 'ਚ ਤਾਂ ਨਹੀਂ ਪਾਣੀ ਆਉਂਦਾ? ਹਾਲ ਮੱਥਾ ਟੇਕ ਕੇ ਤੇ ਖਾਣੀ ਹੈ ਨਾ, ਠੀਕ ਨੀ? ਲੋ
ਸਮਝਾਇਆ ਹੋਇਆ ਮੈਂ, ਕੋਈ ਵੀ ਸਮਾਨ ਜੂਠਾ ਨਹੀਂ ਕਰਨਾ ਹੈਗਾ। ਤੁਸੀਂ ਬੈਠੇ ਤਾਂ ਹੈਗੇ।
ਸਮਝਾਇਆ ਵਾ?
ਹਾਂਜੀ, ਪੁੱਛਦਾ ਤਾਂ ਮੰਮਾ ਕਿਆ ਕੰਮ ਹੈ ਇਹਨਾਂ ਚ ਤੇ ਮੈਂ ਜੇ ਨਹੀਂ ਕੁਛ ਖਾਣਾ ਜਦ ਤੱਕ ਮੱਥਾ ਨਹੀਂ ਟੇਕਦੇ, ਮੱਥਾ ਟੇਕ ਕੇ ਫਿਰ ਖਾਊਂਗੇ।
ਹਾਂ ਚੱਲ ਠੀਕ ਹੈ, ਗਰਮੀ ਤਾਂ ਫਿਰ ਹੋਣੀ ਹੈ, ਠੀਕ ਨੀ।
ਗਰਮੀ ਬਹੁਤ ਹੋਈ ਵੀ।
ਲਓ ਭਾਈ ਸਾਰਿਆਂ ਦੇ ਘਰਾਂ 'ਚ ਇੱਕਣੀ ਤਿਆਰੀਆਂ ਚੱਲ ਰਹੀਆਂ, ਬੈਠੇ ਆ ਮਹਾਰਾਜ ਬਾਈ ਦਸੇ ਗੁਰੂ ਮਹਾਰਾਜ ਸਾਰਿਆਂ ਨੂੰ ਚੜ੍ਹਦਿਆਂ ਘਰਾਂ 'ਚ ਰੱਖੇ, ਠੀਕ ਨੀ। ਲੈ ਬਈ ਉੱਠ ਖੜੋ ਵੀ, ਉੱਠ ਖੜੋ ਪੰਮੂ, ਤੇਰੇ ਪਰ ਮੈਨੂੰ ਭਰੋਸਾ ਜਿਹਾ ਨਹੀਂ ਹੈਗਾ ਬਾਈ, ਇਹ ਕਾਰਾ ਕਰ ਦਿੰਦਾ ਏ। ਹੌਲੀ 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 ਆ ਬਸ਼ਾਪਤ ਨਾ ਭਾਈ। ਜਸ਼ਨ ਸਾਡੀ ਗੁੱਡੀਆ ਰਾਣੀ ਬਾ। ਹੁਣ ਸਾਰਿਆਂ ਨੇ ਬਾਈ ਇਕੱਠੇ ਹੋ ਜਾਣਾ ਗੁਰਦੁਆਰੇ ਮੱਥਾ ਟੇਕ ਕੇ, ਮੈਂ ਫਿਰ ਕ- ਮੱਥਾ ਟੇਕਣਾ, ਠੀਕ ਨੀ। ਅਮਨ ਭੇਜਤਾ ਰੋਟਾਵੇਟਰ ਤੇ ਹਲ ਸੁਹਾਗੇ ਪਰ ਰੱਖਣ ਦੀ ਵਾ, ਠੀਕ ਨੀ। ਚਲੋ ਚੱਲ ਰਿਹਾ ਬਾਈ ਕੰਮ ਸਾਰੇ। ਲੋ ਬਾਈ ਤਿਆਰੀ ਹੈ ਮੱਥਾ ਟੇਕਣ ਜਾਣ ਦੀ। ਹਾਂ ਬਾਈ ਪਰਮ, ਚਲੋ ਵੀ, ਚਲੋ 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 ਜੀ। ਲੋ ਭਾਈ, ਲੋ ਭਾਈ ਪੰਮੂ ਜੱਟ ਮੂਹਰੇ ਜਾ ਰਿਹਾ।
ਗਾਵਨ ਤੁਧ ਨਾਮ ਸਿਧ ਸਮਾਧੀ ਅੰਦਰ, ਗਾਵਨ ਤੁਧ ਨੋ ਸਾਧ ਵਿਚਾਰੀ, ਗਾਵਨ ਤੁਧ ਨੋ ਜਤੀ ਸਤੀ ਸੰਤੋਖੀ,
ਲੋ ਭਾਈ ਪਹਿਲਾਂ ਗੁਰੂ ਘਰ, ਬਾਕੀ ਬਾਈ ਸਭ ਪਾਸੇ ਬਾਅਦ ਚ ਮੱਥਾ ਟੇਕ ਹੋਣਾ।
ਜੁਗ ਜੁਗ ਵੇਦਾ ਨਾਲੀ, ਗਾਵਨ ਤੁਧ ਨੋ ਮੋਹਣੀ ਆਮਨ ਮੋਹਨ, ਫਿਰ ਗੁਰੂ ਮਾਥ ਪਿਆਲੀ, ਗਾਵਨ ਤੁਧ ਨੋ ਰਤਨ ਪਾਈ ਤੇਰੇ, ਅੜਸਠ ਤੀਰਥ ਨਾਲੀ, ਗਾਵਨ ਤੁਧ ਨੋ ਜੋਧ ਮਹਾਬਲ ਸੂਰਾ, ਗਾਵਨ ਤੁਧ ਨੋ ਖਾਣੀ ਚਾਰੀ, ਗਾਵਨ ਤੁਧ ਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੀ ਤੇ ਤਰਿਆ, ਗੁਰ ਪ੍ਰਸਾਦ ਧਰਮ ਪਦ ਪਾਇਆ, ਸੂਕੇ ਕਾਟ ਹਰਿਆ।
ਵਾਹਿਗੁਰੂ ਸੱਚਿਆ ਪਾਤਸ਼ਾਹ,
ਰਹਾਉ।
ਵਾਹਿਗੁਰੂ ਸੱਚਾ ਪਾਤਸ਼ਾਹ।
ਜਨਨ ਪਿਤਾ ਲੋਕ ਸਤ ਬਨ
ਲੋ ਭਾਈ ਮੱਥਾ ਟੇਕ ਕੇ ਨਿਕਲਿਆ ਇਹ ਸਾਰੇ ਹੌਲੀ ਹੌਲੀ ਆਪਣਾ, ਠੀਕ ਨੀ।
ਵਿਜੋਗ ਮਿਲ ਵਿਛੜਿਆ ਸੰਜੋਗੀ ਨੇ, ਜਿਸਨੋ ਤੂੰ ਜਾਣੀ ਸੋਈ ਜਨ ਜਾਣੀ, ਹਰ ਗੁਣ ਸਦ ਹੀ ਆਖ ਵਖਾਣੀ।
ਤੇ ਹੁਣ ਚਲੋ ਬਾਈ ਚੱਲਦੇ ਘਰ ਨੂੰ। ਲੋ ਬਾਈ ਬੈਠ ਗਏ ਸਾਰੇ ਮੱਥਾ ਟੇਕਣ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ। ਬੈਠਦੇ ਬਾਈ। ਲੋ ਭਾਈ ਮੱਥਾ ਟੇਕ ਹੋ ਗਿਆ, ਬੰਦਾ ਇਕੱਲਾ ਹੀ ਬੈਠਾ ਰਹਿ ਗਿਆ।
ਬੰਬ ਚਾਹੀਏ ਜੀ ਬੰਬ।
ਹੈਂ ਬੰਬ ਇਹਨੂੰ ਬਾਈ ਇੱਕੋ ਚੀਜ਼ ਦਿਖ ਰਹੀ ਆ ਮੱਥਾ ਟੇਕਣ ਤੋਂ ਬਾਅਦ ਵੀ ਵੀ ਬੰਬ ਚੱਲਣ। ਲੋ ਭਾਈ ਮਹਾਰਾਜ ਬਰਕਤਾਂ ਰੱਖੇ ਸਾਰਿਆਂ ਦੀ ਇੱਕ ਨਹੀਂ, ਠੀਕ ਨੀ, ਆਪਣੇ ਆਪਣੇ। ਹਾਂ ਬਈ ਆਹ ਦੇਖ ਲਓ ਬੰਦਾ ਸਾਫ ਹੋਈ ਬੈਠਾ ਬਾਈ। ਲੋ ਭਾਈ ਮੱਥਾ ਟੇਕਣ ਦੀ ਦੁਬਾਰਾ ਫੇਰ ਤਿਆਰੀ ਜਾਣ ਦੀ। ਚਲੋ ਚੱਲਦੇ ਚੱਲੀਏ ਪੰਮੂ, ਚਲੋ ਉੱਠੋ ਪੁੱਤ, ਉੱਠੋ ਉੱਠੋ, ਚਲੋ ਜਸ਼ਨ ਆ ਜਾ ਪੁੱਤ।
ਹਾਂਜੀ ਚਲੋ।
ਲੋ ਭਾਈ ਦੀਵੇ ਰੱਖਣ ਦਾ ਕੰਮ ਸ਼ੁਰੂ ਬਾਈ। ਵਾਹਿਗੁਰੂ ਸੱਚਾ ਪਾਤਸ਼ਾਹ। ਚਲੋ ਭਾਈ। ਹਾਂ ਬਾਈ ਪੰਮੂ, ਲੈ ਬਾਈ।
ਪੰਮੂ ਦੇ ਤਾਂ ਵੇਟ ਨਹੀਂ ਹੋ ਰਿਹਾ ਵੀ ਕਦੋਂ ਅਸੀਂ ਬੰਬ ਚਲਾਉਂਗੇ।
ਅੱਛਾ
ਹਾਂਜੀ।
ਲੋ ਬਾਈ।
ਹੁਣ ਵੀ ਪੁੱਛੀ ਜਾਂਦਾ ਹੈ, ਦੀਦੀ ਕਿੰਨਾ ਕੁ ਟਾਈਮ ਲੱਗੂਗਾ, ਦੀਦੀ ਕਿੰਨਾ ਕੁ ਟਾਈਮ ਲੱਗੂਗਾ।
ਹਾਂ ਬਾਈ। ਲੋ ਭਾਈ ਲੈ ਬਾਈ ਸਰਦਾਰਨੀ। ਹਾਂ ਲੈ ਮੱਥਾ ਹੀ ਟੇਕਦਾ।
ਇਹ ਹਾਂਜੀ, ਇਹ ਖੇਤਾਂ ਦਾ ਰਾਜਾ ਹੈ ਜੀ, ਇਹਦੇ ਕਰਕੇ ਹੀ ਆਪਾਂ ਵਾਹ ਵਾਹੀਆ ਕਰਦੇ ਆਂ ਵੀ ਕਹਿ ਦਿੰਦੇ ਇਹਦੇ ਬਿਨਾਂ ਅਨਾਜ ਹੋਣਾ ਅਸੰਭਵ ਆ।
ਹੂੰ ਲੈ ਕਦੇ ਤੇ ਮੇਰਾ ਅਨਾਜ ਹੋਣਾ ਸੰਭਵ ਹੈ।
ਹਾਂਜੀ, ਵਾਹਿਗੁਰੂ ਨੇ ਬਹੁਤ ਮਿਹਨਤ ਨਾਲ ਦਾਤਾਂ ਬਖਸ਼ੀਆਂ ਆਪਾਂ ਨੂੰ ਵੀ ਹੁਣ ਸਾਂਭ ਸੰਭਾਲ ਕਰਨੀ ਆਪਾਂ ਦੀ ਜ਼ਿੰਮੇਵਾਰੀ ਵੀ ਆ।
ਚੱਲ ਫਿਰ। ਹੂੰ
ਤੇ ਕੱਲ੍ਹ ਇਸ ਤਰ੍ਹਾਂ ਸਾਰਾ ਕੁਛ ਧੋਤੇ ਧਾਤੇ ਤੇ ਐਨ ਚੰਗੀ ਤਰ੍ਹਾਂ ਵੀ ਅੱਜ ਮੱਥਾ ਟੇਕਣਾ ਵੀ ਬਣਦਾ ਹੁਣ ਦੀਵਾਲੀ ਵਾਲੇ ਦਿਨ।
ਹੂੰ ਨਾ ਠੀਕ ਹੈ, ਚੰਗੀ ਗੱਲ ਹੈ।
ਹਾਂਜੀ
ਲੈ ਭਾਈ ਜਸ਼ਨ ਪਲੇਟ ਪਿਆ, ਲੈ ਭਾਈ ਪਲੇਟ ਲਿਆਈ। ਲੈ ਭਾਈ ਇਹਦੇ ਪਰ ਵੀ ਪਰਿਵਾਰ ਜਾਂਦਾ ਹੈ।
ਹਾਂਜੀ
ਲੈ ਭਾਈ ਚਲੋ ਲੈ ਇਹਨੂੰ ਜਸ਼ਨ ਨੇ ਟੇਕਦਾ ਹੁੰਦਾ, ਇਹ ਕਹਿਣਾ ਨਹੀਂ ਟੇਕੀ ਦਾ ਹੁੰਦਾ। ਚੱਲ ਕੋਈ ਨਹੀਂ, ਠੀਕ ਨੀ, ਇਹਦਾ ਵਾਧਾ ਹੀ ਕਰੇ। ਲੋ ਭਾਈ ਗੇਟ ਪਰ ਰੱਖਣ ਗਏ ਬਾਹਰ। ਜਸ਼ਨ ਦਾ ਸੂਟ ਕਿੱਕਣਾ ਚਮਕਦਾ ਹੈ।
ਹਾਂਜੀ।
ਜਸ਼ਨ ਮੂੰਹ ਮੂਹਰੇ ਨੂੰ ਕਰਦੀ ਵੀ ਤਾਂ ਪੁੱਤ ਘੁਮਾ ਕੇ।
ਪਰ ਉਹ ਪਰ ਰੱਖੋ ਜੀ
ਚੱਲ ਵੀ ਰੱਖ ਓਏ, ਕਹਿ ਦੇ ਵਾਹਿਗੁਰੂ।
ਹੌਲੀ ਹੌਲੀ ਆਰਾਮ ਨਾਲ।
ਪਿੱਛੇ ਨੂੰ, ਪਿੱਛੇ ਨੂੰ ਦੇਖ ਲੈ, ਇੱਥੇ ਰੱਖ, ਇੱਥੇ, ਇਹ ਉੱਥੇ ਐਨ ਪੱਧਰੀ ਜਗ੍ਹਾ।
ਵਾਹਿਗੁਰੂ ਸਤਿਨਾਮ।
ਸਮਝਾਉਣਾ ਪੈਂਦਾ ਬਾਈ ਇਹਨਾਂ ਨੂੰ। ਚੱਲ ਲੈ ਚਲੋ ਵੀ,
ਮੱਥਾ ਟੇਕੋ ਖੀਲਾ ਰੱਖ ਕੇ।
ਚਲੋ ਜੀ, ਮਹਾਰਾਜ ਬਰਕਤਾਂ ਕਰੇ ਬਾਈ ਘਰ। ਚਲੋ ਬਾਈ ਹੁਣ ਉੱਪਰ ਵੀ ਦੀਵੇ ਰੱਖਣੇ ਸਭ ਪਾਸੇ ਰੱਖ ਹੋਈ ਜਾਂਦੇ ਆ, ਠੀਕ ਨੀ। ਲੈ ਬਾਈ ਇਹਨੂੰ ਮੈਂ ਗੱਬੇ ਜਿਹੇ ਨੂੰ ਕਰ ਦੇਵਾਂ, ਨਿਆਣਿਆਂ ਨੇ ਰੱਖਿਆ। ਹਾਂ ਵੀ ਠੀਕ ਆ, ਚਲੋ।
ਹਾਂਜੀ।
ਫੌਜ ਤਾਂ ਰਹਿ ਗਿਆ ਇੱਥੇ, ਮੋਟਰ ਪਰ ਵੀ ਰੱਖਣਾ ਇੱਥੇ ਜਿਹੜਾ।
ਹੈਂ ਲੈ ਰੱਖੋ ਰੱਖੋ ਫਿਰ ਖਵਾਜੇ ਦਾ। ਲਓ ਭਾਈ ਇੱਧਰ ਨੂੰ ਆ ਜਾਂਦੀ, ਖਵਾਜੇ ਦਾ ਰੱਖਣਾ ਕਹਿੰਦੇ ਭਾਈ। ਚਲ ਠੀਕ। ਲੋ ਭਾਈ ਦੀਵੇ ਰੱਖੋਗੇ? ਹਾਂ ਬਈ ਰੱਖੋਗੇ ਦੀਵੇ?
ਹਾਂਜੀ।
ਹਾਂ ਕਿਆ ਚੱਲੋ। ਉਹਦੇ ਬਾਈ ਉਹ ਤੇ ਟਿਕ ਨਹੀਂ ਹੁੰਦਾ ਬੰਦੇ ਤੇ ਸਾਡੇ ਤੇ।
ਮੰਮੂ ਤੇ ਰਹਿ ਨਹੀਂ ਹੁੰਦਾ ਹੈਗਾ ਵੀ ਚੱਲ ਅਸੀਂ ਬੰਬ ਚਲਾ ਲਈਏ।
ਉੱਪਰ ਜਾਣਾ ਬਾਈ ਹੁਣ ਅਸੀਂ। ਹੈਂ
ਚੱਲ ਬਾਕੀ ਮੈਂ ਲੈ ਕੇ ਆਉਂਗਾ।
ਦੇਖੋ ਦੇਖੋ। ਹਾਂ ਭਾਈ ਲੈ ਹੂੰ ਆਹ ਦੇਖੀ ਜੱਗੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਦੀਵਾਲੀ ਜੀ। ਬਾਈ ਬੰਦਾ ਲੱਗ ਗਿਆ ਉੱਪਰ, ਸੱਟ ਨਾ ਖਾ ਲਈ, ਅੱਗ ਮੂੰਹ ਤੇ ਬਚਾ ਕੇ।
ਹੋਰ ਛੋਟੀ ਬੰਬ ਲੱਤੇ ਵੇ ਨੇ ਮੁਰਗੇ।
ਅਸਲਾ ਨਹੀਂ, ਫੇਰ ਵੀ ਡਰ ਲੱਗਦਾ ਨਿਆਣੇ ਦੇ ਹੱਥ 'ਚ।
ਨਾ ਨਾ ਇਹਨਾਂ ਦੇ ਸਿਸਟਮ ਹੋਰ ਆ, ਉੱਥੇ ਮੋਮਬੱਤੀ ਰੱਖ ਕੇ ਗੇਰਨਾ ਹੀ ਥੱਲੇ ਆ।
ਅੱਛਾ, ਨੀਚੇ ਗਿਰੂਗਾ।
ਹਾਂ ਆ ਦੇ ਆ ਦੇ।
ਵਾਹ ਜੀ ਵਾਹ, ਸੱਟ ਤੇ ਡਰ ਲੱਗਦਾ, ਭੱਜਣ ਨੂੰ ਮਿੰਟ ਠੀਕ ਹੋਣ ਨੂੰ ਬਲੂਰ ਹੁੰਦੇ ਆ।
ਨਹੀਂ ਨਹੀਂ
ਇਹਦੇ ਨਾਲ ਆਪਣਾ ਬਚਾਓ ਤੇ ਬਚਾਓ ਆ।
ਹਾਂ,
ਤਾਂ ਬੜੇ ਬੰਬ ਚੱਕੀ ਫਿਰਦੀ ਆ।
ਉਹ ਇਹ ਤਾਂ ਮੇਰੇ ਆ।
ਅੱਛਾ ਲੈ ਤੂੰ।
ਹਾਂ,
ਨਹੀਂ, ਮੈਂ ਤਾਂ ਬਹੁਤ ਡਰ ਲੱਗਦਾ, ਮੈਂ ਤਾਂ ਨਹੀਂ ਵਜਾਉਂਦਾ।
ਇਹ ਮੈਂ ਆਪਣੇ ਲਿਆਂਦੇ ਬੜੇ।
ਜਦ ਉੱਤੇ ਸੋਝੀ ਆਈ ਆ, ਪਹਿਲਾਂ ਬਥੇਰੇ ਪੈਸੇ ਖਰਾਬ ਕਰੇ, ਹੁਣ ਨਹੀਂ। ਹੁਣ ਤਾਂ ਡਰ ਲੱਗਦਾ, ਹੁਣ ਤਾਂ ਡਰ ਲੱਗਦਾ।
ਦਿਖਾਈ ਜਸ਼ਨ ਮੇਰੇ ਵਾਲੇ। ਆ ਲਓ ਬਾਈ ਆਪਣੇ ਬੰਬ ਆਹ, ਤੇ ਆਹ ਵਾਲੇ ਆਪਣੇ ਆ।
ਹਾਂਜੀ।
ਆਹ ਜਸ਼ਨ ਵਾਲੇ ਉੱਧਰ ਲਿਫਾਫੇ ਇੱਕ ਗਿਆ ਉੱਪਰ ਲੈ ਕੇ ਦੇਖ ਲੈ।
ਹਾਂ, ਉਹ ਆਪਣਾ ਲੈ ਗਿਆ ਸਮਾਨ।
ਉਹ ਉਹ ਆਪਣਾ ਸਿਰਫ ਸਿਰਫ ਫੁੱਲਝੜੀਆਂ ਵਾਲਾ ਲਿਫਾਫਾ ਲੈ ਕੇ ਗਿਆ ਏ।
ਹੈਂ, ਅੱਛਾ, ਹੋਰ ਜਗ੍ਹਾ ਠੀਕ ਆ?
ਹਾਂਜੀ।
ਸਭ ਵਧੀਆ ਜੀ।
ਹੈਪੀ ਦੀਵਾਲੀ ਬਾਈ।
ਹੈਪੀ ਦੀਵਾਲੀ ਸਾਰਿਆਂ ਨੂੰ ਜੀ।
ਹੂੰ, ਚਲੋ ਬਾਈ, ਲੋ ਭਾਈ ਬੰਦਾ ਲੱਗ ਗਿਆ ਕੰਮ। ਆ ਦੇਖੋ। ਹਾਂ ਬਾਈ,
ਮੁਰਗਿਆਂ ਨੂੰ ਹੱਥ ਨਹੀਂ ਪਿਆ ਉੱਡਣ ਦਾ ਸਮਾਨ
ਕੋਈ ਨਹੀਂ, ਆ ਹੱਥ ਕੰਬਦਾ ਏ। ਇਹ ਐ ਇਹ ਆ ਦੇ, ਐ ਫੜਦਾ ਬਸ। ਲੈ
ਖੀਰਦਾ ਏ।
ਹਟ ਗਿਆ, ਆ ਦੇ। ਓਏ ਲਓ ਬਾਈ।
ਉਹ ਮੈਨੂੰ ਵੀ ਤੇ ਲਵਾਈ ਹੈ।
ਹਾਂ ਬਾਈ, ਇੱਧਰ ਜੱਗੇ।
ਹਾਂ, ਚੱਲਦਾ ਕੰਮ ਹਾਲੇ ਸਾਡਾ।
ਲੈ ਭਾਈ, ਪੰਮੂਰਾ ਨੇ ਬਾਈ ਆਪਣੀਆਂ ਆਤਿਸ਼ਬਾਜ਼ੀਆਂ ਆਹ ਕਰ ਲੀਆਂ ਢੇਰੀ। ਆਹ ਦੇਖ ਲਓ।
ਇਹਦੇ ਤੇ ਨੂੰ ਬੰਦ ਹੋ ਜਾਣੀ, ਮੋਮਬੱਤੀ ਵਿੱਚ ਬਾਲ ਲਾ।
ਹਾਂ ਬਾਈ, ਮੋਮਬੱਤੀ ਵੀ ਉੱਤੇ ਬਾਲ ਲਾ ਜਿਸ ਉਹ ਹੌਲੀ ਹੌਲੀ ਘੁਮਾਣਾ, ਇੰਨਾ ਵੀ ਨਾ ਘੁਮਾ।
ਇਹ ਤਾਂ ਪੁੱਤ ਛੋਟੀਆਂ ਯਾਰ, ਆਰਾਮ ਨਾਲ ਘੁਮਾ ਲਾ।
ਹਾਂ, ਚੱਕ ਲਾ ਸਿੱਧੀ ਬਸ।
ਇਹ ਲੈ
ਕੀ ਹੁੰਦਾ ਇਹ?
ਫੇਰ ਬਾਲ ਲਾ, ਫੇਰ ਬਾਲ ਲਾ।
ਦੁਬਾਰਾ ਬਾਲ ਲਾ, ਇੰਨੀ ਜ਼ੋਰ ਦੀ ਥੋੜਾ ਘੁਮਾਈ ਦੀ ਹੈ, ਬੁਝੋਏ ਦਿੱਤੀ।
ਜਿਆਦਾ ਹੀ ਗੇੜੇ ਬਣਾ ਬਲ ਪੂਗਾ ਬਸ ਨਾ।
ਹਾਂ, ਉਹ ਤੇਰੇ ਹੈ।
ਗਿਆ ਭਾਈ ਗਿਆ, ਹੋ ਗਿਆ ਸਫਲ, ਹੋ ਗਿਆ, ਹੋ ਗਿਆ ਸਫਲ, ਇਕੱਠਾ ਕਰੇ ਤੇ।
ਲਓ ਭਾਈ ਚੱਕਦਾ। ਹਾਂ ਵੀ ਜੀ, ਠੀਕ ਆ।
ਹੁਣ ਫੜੀ ਰੇਂਜ, ਹੁਣ ਆ ਗਿਆ ਤੇਜ਼।
ਹੈਂ, ਹਾਂ ਸਾਕਈ ਸਹੀ ਗੱਲ ਆ।
ਇਹ ਕਿੰਨੇ ਸਪੀਡ ਤੇ ਗਿਆ?
ਪੰਮੂ ਦਾ
ਇਹ ਲੈ ਸੁਰਕਣ ਦਾ ਕੰਮ ਕਰਦੇ ਨੇ।
ਏ ਲੋ ਭਾਈ, ਚੱਲ ਪਈ ਦੀਵਾਲੀ ਸ਼ੁਰੂ ਆ।
ਦੇਖੇ ਜਿਹੜਾ ਕਿਹੜੇ ਦਾ ਲੱਗ ਬਲਦੀ ਵਿੱਚ ਆ ਦੂਰ ਜਾਊਗਾ ਇਹ, ਤੇਜ਼ ਬਹੁਤ ਆ ਹਵਾ ਕਰਕੇ।
ਬੱਲੇ ਬੱਲੇ।
ਗੋਲੀ ਹੋ ਗਿਆ ਗੋਲੀ।
ਲੋ ਭਾਈ।
ਕਿੱਡੀ ਉੱਪਰ ਗਿਆ।
ਹੈਂ,
ਮੈਂ ਕਿਹਾ ਕਿੱਡੀ ਉੱਪਰ ਚਲੇ ਗਿਆ।
ਇਹ ਕਿੱਥੇ ਕਰਨਾ ਆਉਣੇ ਦੇ ਘਰ ਚੱਲੀਆਂ।
ਲੋ ਭਾਈ, ਹਾਂ ਠੀਕ ਆ ਬਾਈ। ਉਹ ਤੁਹਾਡੀ ਬੜੇ ਪਟਾਕੇ ਚੱਲਦੇ ਆ। ਹੈਂ,
ਉਹ ਗਿਆ ਦੇਖੋ ਜੱਗੇ।
ਲੈ ਭਾਈ ਜਸ਼ਨ ਨਾਲ ਹੀ ਆਪਣੇ ਲੱਗੀਆਂ ਹੋਈਆਂ ਕੰਮ ਬਾਈ।
ਹੁਣ ਨੀ ਸਮਝ ਲੱਗਦਾ ਗਿਆ ਉਹ।
ਜਸ਼ਨ, ਹਾਂ ਹੇਠਾਂ ਗੇਰੀ ਚੱਲੋ ਪੁੱਤ, ਫੁੱਲ ਚੜੀਆਂ।
ਇੱਧਰ ਬੰਬ ਕਿਹੜੇ ਲਾ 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 ਲੈ ਲਾਈਨ ਚ।
ਹੈਂ,
ਪੰਮੂ ਇੱਥੇ ਹੀ ਨਾ ਲਾ ਦੀ ਕਿਤੇ, ਭੱਜਣ ਦਾ ਰਾਹ ਨਾ ਲੱਭੇ।
ਆਪਣੀਆਂ ਆਪਣੀਆਂ ਚੀਜ਼ਾਂ ਬਾਈ ਇਹਨਾਂ ਦੀਆਂ।
ਚਲੋ ਅੱਗ ਲਾਓ ਇਹਨੂੰ।
ਹੈਂ, ਇਹਨੂੰ ਉੱਥੇ ਗੱਬੇ ਰੱਖ ਕੇ ਲੱਗ,
ਕੌਣ ਖਾਊਗਾ?
ਤੂੰ ਤੂੰ ਲਾ ਲੈ।
ਚਾਚਾ ਲਾਊਗਾ।
ਚਾਚਾ ਤੂੰ ਦਾ ਹੀ ਹੈ ਅੱਗੇ।
ਇਹਦੇ ਇਹਦੇ ਨਾਲ ਲਾ ਕੇ ਭੱਜਿਆ।
ਚਾ- ਚਾਚੀ ਆ ਜਾ।
ਜਸ਼ਨ ਨੇ ਲਾ ਦੇਣੀ, ਜਸ਼ਨ ਨੇ ਲਾ ਦੇਣੀ।
ਹਾਂ, ਚੰਨੀ
ਜੇ ਨਾ ਕੱਪੜੇ ਖੋਲ ਲਾ ਪੁੱਤ, ਦੂਆ ਪਾਇਆ ਰਹਿ।
ਹਟ ਜਾ, ਲਾ ਬਈ, ਚੱਲ।
ਮੰਮਾ ਨਕਲ ਯਾਰ ਆਏ।
ਉਹ ਤੁਹਾਡੀ ਉਹ ਤੁਹਾਡੀ, ਇਹ ਤਾਂ ਦੂਆ ਬੰਬ ਹੈ।
ਇਹਨੇ ਹੱਥ 'ਚ ਚਲਾ।
ਉਹ ਬੱਲੇ, ਮੈਂ ਕਹਿੰਦਾ ਬੜੀਆਂ ਝੱਲੀਆਂ ਪਹੁੰਚ ਜਾਣਾ।
ਉਹ ਦੇਖੋ ਕਿੱਥੇ ਗਿਆ ਹਵਾ ਦੀ।
ਹਵਾ ਬਣ ਗਈ। ਲੈ ਇੰਨਾ ਕੁ ਪਟਾਕੇ ਨਹੀਂ, ਬਹੁਤ ਧੂੰਆਂ ਕਰਤਾ ਇਹਨਾਂ ਦੇ ਨੇ। ਹੈ ਕਿ ਨਹੀਂ?
ਆਜੋ ਸ਼ਾਈ ਸ਼ੌਕ ਤਾਈਏ।
ਪਿੰਡ ਟੱਪ ਗਿਆ, ਪਿੰਡ ਦਾ ਟੱਪ ਗਿਆ।
ਨਿਆਣੇ ਵਾਲੀਆਂ ਆਈਟਮਾਂ ਚਲਾਉਣ ਲੱਗ ਗਿਆ ਇੱਧਰ ਨਿਆਣਾ ਹੈ।
ਇਹ ਗਲਾਸ ਨੂੰ ਗੋਲੀ ਕਰ ਦੂਗਾ ਇਹ। ਇਹ ਤਾਂ ਬਹੁਤ
ਹਾਂ, ਇਹ ਪ੍ਰੈਸ਼ਰ ਤੇਜ਼ ਹੁੰਦਾ।
ਗੈਸ ਵੈਲਡਿੰਗ ਵਾਲਾ ਕੰਮ ਹੈ ਇਹਦਾ।
ਹੂੰ। ਹਾਂ ਵੀ ਸਰਦਾਰਨੀ,
ਤੂੰ ਇੱਧਰ ਨੂੰ ਉੱਧਰ ਹੋ ਜਾ, ਥੱਲੇ ਬੰਬ ਪਏ ਆ।
ਤੂੰ ਪਿੱਛੇ ਬੈਠੀ ਡਰ ਲੱਗਦਾ
ਮੈਂ ਦੀਵਾਲੀ ਦੇਖ ਰਹੀ ਹਾਂ ਜੀ, ਮੈਂ ਦੀਵਾਲੀ ਦੇਖ ਰਹੀ ਹਾਂ ਜੀ ਮੈਂ।
ਹੈਂ? ਅੱਛਾ, ਦੀਵਾਲੀ,
ਚਲਾਉਂਦਾ ਕੋਈ ਨਹੀਂ।
ਹਾਂਜੀ, ਬੱਚੇ ਲੱਗੇ ਪਟਾਕੇ ਚਲਾਉਣ, ਮੈਂ ਦੇਖ ਰਹੀ ਹਾਂ, ਜੜ ਆ ਕੇ ਬੈਠ ਗਈ।
ਚੱਲ ਠੀਕ ਹੈ। ਹੂੰ, ਅੱਛਾ, ਚੱਲ ਠੀਕ ਆ। ਸਾਰੇ ਲੱਗੇ ਬਾਈ ਕੰਮ ਆਪਣੇ ਆਪਣੇ।
ਪੰਮੂ ਤੇ
ਹਾਂ। ਕਿਆ ਚੀਜ਼ ਹੈ
ਥੋੜੀ ਆ ਇਹ।
ਉਹ ਤੁਹਾਡੇ? ਦੂਆ ਇਹ ਠਾ ਬੰਬ
ਹੈਗਾ ਬੰਬ ਤਾਂ ਇਹ ਹੱਥ ਉਹ ਉਹਦੇ ਕਿੱਥੇ ਤੱਕ ਗਿਆ।
ਹੈਂ? ਇਹ ਠਾ ਬੰਬ ਆ ਇਹ।
ਤੇ ਮੈਂ ਕਿਤੇ ਕੱਲਾ ਹੀ ਆ।
ਨਾ ਨਾ, ਇਹ ਠਾ ਬੰਬ ਆ ਇਹ।
ਤੂੰ ਰਹਿਣ ਦੇ, ਉਹ ਸੱਟ ਖਾਊਂਗਾ ਮੈਂ।
ਆਹ ਚਲਾ ਲੈਣ ਦੇ ਇਹਨੂੰ, ਕਰੀ ਜਾਣ ਦੇ ਆਪਣੇ ਆਪੇ ਲਿਆਇਆ ਇਹ।
ਚਿਟਪੁਟ
ਲੋ ਭਾਈ, ਠੀਕ ਹੈ, ਚਲੋ ਚੱਲਦਾ ਕੰਮ।
ਤਾਈਏ
ਬਾਕੀ ਬਾਈ ਚਾਰਾਂ ਸਾਈਡ ਦੀਵੇ ਲੱਗ ਚੁੱਕੇ ਆ। ਆ ਲੋ ਦੇਖੋ, ਲੈ ਭਾਈ ਦੇਖੋ ਬਾਈ,
ਬੜਾ ਬੰਬ ਔਰੇ ਨਾ ਚਲਾ ਇਹ।
ਬੜਾ ਬੰਬ ਨਹੀਂ ਹੈਗਾ।
ਨਾ ਚਲਾ
ਸਾਰੀ ਦੀਪਾਵਲੀ ਬਾਈ ਪੂਰੀ ਹੈ ਨਾ। ਹਮ।
ਚੱਕ ਲਾ, ਚੱਕ ਲਾ।
ਚਲਾ ਲਓ ਜਿੱਥੇ ਜੀ ਕਰਦਾ। ਹਮ। ਉਹ ਵੀ ਬਾਈ ਬਲੂਨ ਛੱਡਤਾ। ਲੈ ਜਸ਼ਨ ਨੇ ਕੋਲੇ ਖੜੀ ਨੇ ਦੱਸ ਕਰਤਾ ਕਾਰਾ।
ਛੱਡ ਦੇ।
ਲੈ ਭਾਈ ਪੰਮੂ ਨੇ ਛੱਡਿਆ। ਲੋ ਬਾਈ,
Good bye parachute,
ਲੈ ਬਈ।
bye bye. ਹੁਣ ਜਿੱਧਰ ਨੂੰ ਹਵਾ ਦਾ ਉਹ ਹੈ ਨਾ, ਉਧਰ ਨੂੰ ਹੀ ਚੱਲ ਜਾ।
ਹਾਂ ਬਈ, ਕਿਆ ਕਹਤਾ ਪੰਮੂ?
ਬਾਏ।
Bye bye.
ਹਾਂਜੀ, ਕਹਿੰਦਾ ਬਾਏ ਬਾਏ ਪੈਰਾਸ਼ੂਟ।
ਲੋ ਭਾਈ, ਬਾਏ ਬਾਏ ਕਹਤਾ ਕੋਠੇ ਪਰ ਤੇ ਕਹਿੰਦਾ। ਲੈ ਬਈ।
ਦੀਦੀ, ਅੱਗ ਚਾਹੀਏ ਪੈਨਸ਼ਨ
ਹਾਂ ਬਈ ਪੰਮੂ, ਕਿੱਥੇ ਗਿਆ? Bye bye.
ਪਿੱਛੇ ਆਹ।
ਉਹ ਲੈ ਬਈ, ਫੁੱਲਝੜੀ ਲੈ ਪੰਮੂ, ਫੁੱਲਝੜੀ ਉਧਰ ਤੇ ਆ ਲੈ, ਫੁੱਲਝੜੀਆਂ ਲੈ। ਹਾਂ, ਫੁੱਲਝੜੀਆਂ ਜਸ਼ਨ ਆ ਕੱਢ ਆ ਪੰਮੂ, ਆ ਲੈ ਡੱਬੀ ਹੈ ਜਸ਼ਨ ਇਹ।
ਹਾਂ।
ਅੱਛਾ, ਸਾਰਾ ਚੀਜ਼ ਬਹੁਤ ਵਧੀਆ ਹੈ ਬਾਲੀ ਜਸ਼ਨ। ਪੰਮੂ, ਉਹ ਲਿਆ ਮੋਮਬੱਤੀ। ਆਹ ਤਾਂ ਬਹੁਤ ਵਧੀਆ। ਉਹ ਤੇਰਾ ਖੱਪਰ, ਇਹ ਰੰਗ ਵਾਲੀਆਂ ਮੈਨੂੰ ਲੱਗਦੀ
ਹਾਂਜੀ, ਇਹਦੇ ਚ ਤੇ ਲਾਲ ਰੰਗ ਨਿਕਲੂਗਾ।
ਹੈਂ। ਪਵਨ ਪਰਮ ਨੂੰ ਵੀ ਫੜਾ ਇੱਕ, ਤਾਂ ਬਹੁਤ ਵਧੀਆ ਚੀਜ਼ ਹੈ। ਪਿੱਛੇ ਹਟ ਜਾ ਪਰਮ ਪੁੱਤ।
ਪੰਮੂ, ਦੂਰ ਹੋ ਜਾ।
ਲਓ ਬਈ, ਲੈ ਇਹ ਚੀਜ਼ ਵਧੀਆ ਰੰਗ। ਉਹ ਲਓ ਬਾਈ, ਆਹ ਤੇਰੇ ਬਹੁਤ ਪੀਸ ਨਿਕਲੇ ਬਾਈ ਇਹ ਤਾਂ। ਇਹਦੇ ਚੋਂ ਦੋ ਚਾਰ ਛੇ ਅੱਠ ਦਸ, ਘੱਟੋ ਘੱਟ ਤਾਂ ਸੱਤਰ ਅੱਸੀ ਪੀਸ ਹੈ।
ਪਾਪਾ ਸਾਡਾ ਉੱਥੇ ਜਾ ਪੰਜਾਹ ਪੀਸ ਨੇ ਇਹਦੇ ਟੋਟਲ ਹੁਣ।
ਹੂੰ ਲਓ ਬਈ,
ਪਿੱਛੇ ਨਾ ਲੈ ਕੇ ਜਾ ਬੰਬ ਮੈਂ
ਲੈ ਚੱਲਣ ਦੇ, ਲਾਉਣ ਦੇ ਨੂੰ ਆਪ ਲਾਉਣ ਦੇ।
ਹੂੰ।
ਲੋ ਬਾਈ, ਬਾਬਾ ਜੀ ਵੀ ਆ ਗਏ ਹੇਠ। ਉਹ ਦੇਖੋ ਆ ਗਏ ਇੱਧਰ ਬਾਬਾ ਜੀ ਦੀ ਐਕਟਿਵਾ।
ਅਰੇ ਹਜ਼ਾਰੇ ਸਿੱਟੀ।
ਇਹ ਚੱਲ ਸੁੰਦਰ। ਲਓ ਬਾਈ,
ਤੇਰੀ ਵਾਲੀ ਨਹੀਂ ਜੜੀ ਹੈਗੀ ਪੂਰੀ, ਮੇਰੇ ਵਾਲੀ ਤਾਂ ਪੂਰੀ।
ਉਹ ਬਾਈ ਫੋੜ ਖੜਾ ਉੱਧਰ, ਫੋੜ ਪਰ ਵੀ ਬਾਈ ਦੀਵਾ ਬਲਦਾ।
ਉਹ ਸਹੀ ਸ਼ੋ ਤਰਿਆ ਤਾਂ ਹੋ ਲੋ।
ਆਹ ਦੇ, ਆਹ ਦੇਖੋ ਉੱਧਰ, ਲੈ
ਉਹੀ ਹੋਣਾ,
ਆਹ ਦੇ, ਆਹ ਦੇ। ਲੈ ਬਾਈ ਦੀਵਾਲੀ ਮਗਣ ਲੱਗ ਗਈ ਬਾਈ।
ਉਹੀ ਹੋਣਾ ਸਾਡਾ।
ਆ ਬਾਈ ਬਾਲੀ ਐ, ਮੈਂ ਵੀ ਬਾਲ ਲਵਾਂ ਇੱਕ। ਗੱਬੇ ਤੇ ਨਹੀਂ ਅੱਗ ਲੱਗਦੀ ਪੁੱਤ ਕਦੇ ਵੀ, ਮੂਹਰੇ ਤੇ
ਨਹੀਂ, ਆ ਪੰਮੂ ਵਾਲੀ ਰੁਕ ਗਈ, ਮੇਰੀ ਵਾਲੀ ਪੂਰੀ ਚੱਲ ਗਈ, ਪੰਮੂ ਵਾਲੀ ਰੁਕ ਗਈ ਵਿੱਚ ਵਿੱਚ। ਹੱਥ ਪਰੇ ਕਰ ਲੈ।
ਇੰਨਾ ਟਾਈਮ ਲੱਗਦਾ ਬਾਈ ਇਹਨੂੰ। ਲੈ ਭਾਈ, ਲੋ ਭਾਈ, ਅੱਛਾ ਬਰਾਬਰ ਬਰਾਬਰ ਹੀ ਕੰਮ। ਹੂੰ ਲੋ ਭਾਈ, ਭੈਣ ਭਾਈ ਲੱਗੇ ਵੇ ਆ ਕੰਮ ਆਪਣਾ, ਠੀਕ ਨੀ ਆਪਣਾ ਐਨ ਬਾਈ।
ਚੱਲਿਆ ਨਹੀਂ ਹੈਗਾ, ਖੁੱਲ ਗਿਆ। ਬਸ ਛੋਟਾ ਬਾਰਾਂ ਵੀ ਚੱਲੇ ਆ।
ਇਹਨਾਂ ਨੂੰ ਦੇਖ ਲੈ ਐਨ
ਬੰਦਾ ਤਾਂ ਇੱਕ ਚੱਲੇ ਦੀ ਲਾਈਨ ਮਾਰਨੀ
ਆਪਣੇ ਆਪਣੇ ਕੰਮ ਲੱਗੇ ਵੇ ਬਾਈ ਦੋਹੇ ਜਾਣੇ, ਨਾ ਅਸੀਂ ਛੇੜਦੇ ਇਹਨਾਂ ਨੂੰ, ਠੀਕ ਨੀ।
ਇਹ ਵੀ ਹੋ ਜਾਂਦਾ। ਹਾਂ।
ਆਏ ਪੰਮੂ, ਫੁੱਲ ਚੜਿਆਂ ਪਰ ਚੱਲੂਗਾ ਤੇਰਾ ਕੰਮ। ਹੋ ਚੱਲ ਚੱਲ, ਲਾ ਕੇ ਰੱਖ ਵਲ ਪਿੱਛੇ ਐਨ ਮੂਹਰੇ ਲਾਈ ਦਾ ਹੁੰਦਾ ਸਿਰਾ। ਹੌਲੀ ਹੌਲੀ ਮੇਰੇ ਪਾ ਨਾ ਲਿਆਈ, ਠੀਕ ਆ। ਇਹ ਬਾਈ ਇਹ ਚੀਜ਼ਾਂ ਬਾਰੇ ਮਸਤ ਆ ਇਹ, ਠੀਕ ਨੀ।
ਅਨੇ ਛਿੱਟੀ
ਮਾਈ ਕਹਿਣ ਲੱਗ।
ਉਹ ਭਾਈ ਦੀਵਾਲੀ ਪੂਰੀ ਭਖੀ ਪਈ ਆ ਬਾਈ, ਠੀਕ ਨੀ। ਤੇ ਉਹਨਾਂ ਬੱਚਿਆਂ ਨੇ ਵੀ ਆ ਦੇਖ ਲਓ ਬਾਈ, ਇੱਧਰ ਵਿਹਲੇ ਜਿਹੇ ਹੁੰਦੇ ਜਾਂਦੇ ਆ ਦੇਖੋ। ਹਾਂ ਬਾਈ ਜੀ, ਹੈ ਨਾ ਦੇਖ ਗੇਰ ਤਾਂ ਫਿਰ ਕਿਆ ਕਹਿੰਦਾ। ਹੂੰ। ਉਹ ਦੇਖੋ
ਹਾਂ।
ਚੱਲ ਹੇਠਾਂ ਭੱਜੀ ਜਾਂਦੇ ਹਨਾ।
ਹਾਂਜੀ ਬਸ।
ਅੱਛਾ ਲਓ ਭਾਈ, ਪੂਰੀ ਭਖੀ ਪਈ ਦੀਵਾਲੀ ਬਾਈ। ਹੂੰ ਪਿੰਡਾਂ ਦੀ ਦੀਵਾਲੀ ਆ ਬਾਈ ਇਹ। ਹੂੰ ਹੂੰ ਚਲੋ ਬਾਈ, ਚੱਲੀ ਜਾਂਦਾ ਕੰਮ। ਆਹ ਦੇਖੋ ਬਾਈ। ਹਾਂ ਕਾਕਾ ਵੀ ਦੇਖ ਲੋ ਕਿਆ ਹੋਣ ਲੱਗਿਆ ਏ।
ਦੇਖਦੇ ਹੁਣ ਕਿਆ ਸੇ ਦੇਖਦੇ ਕਿਆ ਸੇ
ਹੈਂ, ਦੇਖੋ ਬਾਈ ਕਿਆ ਹੁੰਦਾ।
ਨਾ ਲੈ ਰਹਿ ਗਿਆ।
ਨੀਵਾ ਬਹੁਤ।
ਉਹ ਤੁਹਾਡੀ ਠੀਕ ਹੈ ਯਾਰ। ਹੈ ਉਹ ਬਾਂਟੀ ਵਾਲੇ ਨਾਲ ਦਾ ਹੀ ਹੈ।
ਬਸ ਯਾਰ।
ਵਾਹ ਭਾਈ, ਚੱਲ ਪਿਆ ਕੰਮ। ਹਾਂ ਬਾਈ ਪੰਮੂ, ਪੰਮੂ ਕੰਮ ਲਾਤਾ ਹੈ।
ਕੱਲ ਨੂੰ ਫਾਇਦਾ ਮੈਨੂੰ ਕੋਈ ਨਹੀਂ ਲੱਗਦਾ ਉੱਥੇ ਗੁੰਜੇ ਪੰਮੂ ਖੁਸ਼ ਕਰਤਾ।
ਲੈ ਬਾਈ
ਰੇੜੀਆਂ ਪਈਆਂ
ਹੈਂ ਹੂੰ ਹਾਂ
ਆ ਕਰ।
ਆਹ ਹੈ ਨਜ਼ਾਰੇ ਵਾਲਾ ਕੰਮ। ਵਾਹ
ਉਹ ਥੱਲੇ ਗਿਰ ਥੱਲੇ ਉਹ ਕੰਮ ਦਾ ਉਹਦੇ।
ਹਾਂ ਵਾਹ ਭਾਈ, ਹੁਣ ਬੰਦੇ ਲੱਗੇ ਮਗੇ ਹੈਂ।
ਨਿਆਣਾ ਯਾਰ,
ਹਾਂ
ਵਿੱਚ ਸ਼ੁਲਕਣ ਆ ਗਈ।
ਵਾਹ ਭਾਈ,
ਛੋਟੀ ਜਿਹੀ ਕੁੜੀ ਆ।
ਅੱਛਾ ਆਹ ਚੱਲਦਾ ਕੰਮ ਹੈਂ।
ਲੇਟ ਛੱਡੀ ਥੋੜੀ ਜਿਹੀ।
ਜੱਗਾ ਹੀ ਕੌਣ ਕਰਦਾ ਏ? ਜਤਿੰਦਰ ਤੋਂ ਬਾਅਦ ਪੜੂਗਾ।